ਹਾਂਜੀ, ਬੋਲ ਮਿੱਟੀ ਦੇ ਬਾਵਿਆਂ ਦੇ ਵਿੱਚ ਦੇਖਦੇ ਹਾਂ ਕਿ ਜਦੋਂ ਅਮਰ ਦੇ ਕੋਲੋਂ ਦੇਵ ਨੂੰ ਲੈ ਆਉਂਦਾ ਹੈ ਇੰਦਰ, ਜਿਸ ਦਾ ਨਾਂ ਨਾਟਕ ਵਿੱਚ ਇੰਦਰ ਹੈ ਅਤੇ ਆਪਾਂ ਇੰਦਰ ਦੇ ਰਾਹੀਂ ਗੱਲ ਕਰਦੇ ਹਾਂ, ਅਤੇ ਇੰਦਰ ਨੂੰ ਆਪਣੇ ਕਮਰੇ ਵਿੱਚ ਲੈ ਆਉਂਦਾ ਹੈ ਅਤੇ ਜਿੱਥੇ ਕਿ ਉਸ ਦੀ ਘਰਵਾਲੀ ਅਤੇ ਉਸ ਦੀ ਮਾਂ ਬੈਠੇ ਹੁੰਦੇ ਹਨ, ਉੱਥੇ ਲਿਆ ਕੇ ਉਸ ਨੂੰ ਖੜ੍ਹਾ ਕਰ ਦਿੰਦਾ ਹੈ ਅਤੇ ਇੰਦਰ ਆਪਣੀ ਮਾਂ ਦੇ ਗਲ ਲੱਗ ਕੇ ਰੋਣ ਲੱਗ ਪੈਂਦਾ ਹੈ। ਭੂਆ ਜੋ ਲੱਗ ਰਹੀ ਹੁੰਦੀ ਹੈ, ਅਤੇ ਉਸਦੇ ਗਲ ਲੱਗ ਕੇ ਕਹਿੰਦਾ ਹੈ ਕਿ ਇਹ ਤੁਸੀਂ ਕੀ ਕੀਤਾ ਮੇਰੇ ਨਾਲ, ਬਹੁਤ ਵੱਡਾ ਧੋਖਾ ਕੀਤਾ ਹੈ ਜੋ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕੀਤਾ। ਮੈਂ ਕਿਸ ਤਰ੍ਹਾਂ ਇਸ ਘਰ ਵਿੱਚ ਰਵਾਂਗਾ, ਮੈਂ ਕਿਸ ਤਰ੍ਹਾਂ ਇਸ ਘਰ ਵਿੱਚ ਐਡਜਸਟ ਕਰਾਂਗਾ, ਤੁਸੀਂ ਹੀ ਦੱਸੋ ਜੇਕਰ ਤੁਹਾਡੇ ਨਾਲ ਇੱਦਾਂ ਹੁੰਦਾ। ਅਤੇ ਉਸਦੀ ਭੂਆ ਅੱਗੋਂ ਪੈ ਜਾਂਦੀ ਹੈ ਕਿ ਤੇਰੇ ਨਾਲ ਕੁਝ ਬੁਰਾ ਨਹੀਂ ਹੋਇਆ, ਮਿੰਦੋ ਬਹੁਤ ਹੀ ਸਿਆਣੀ ਅਤੇ ਸੋਹਣੀ ਕੁੜੀ ਹੈ, ਉਹ ਬਹੁਤ ਸਮਝਦਾਰ ਕੁੜੀ ਹੈ, ਇਹੋ ਜਿਹਾ ਕੁਝ ਵੀ ਨਹੀਂ ਹੁੰਦਾ। ਉਹ ਕਹਿੰਦਾ ਤੁਹਾਡੇ ਵਾਸਤੇ ਸਮਝਦਾਰ ਹੈ, ਮੇਰੀ ਤਾਂ ਹਾਲੇ ਤੱਕ ਹਾਂਜੀ ਹੂੰਜੀ ਤੋਂ ਬਿਨਾਂ ਗੱਲ ਹੀ ਨਹੀਂ ਹੋਈ। ਮੇਰੇ ਤਾਂ ਇੰਨੇ ਚਾਅ ਸੀ, ਇੰਨੇ ਅਰਮਾਨ ਸੀ ਕਿ ਮੈਂ ਆਪਣਾ ਵਿਆਹ ਇਸ ਤਰ੍ਹਾਂ ਕਰਵਾਵਾਂਗਾ ਅਤੇ ਹੁਣ ਤੁਸੀਂ ਇਸ ਤਰ੍ਹਾਂ ਕਹਿ ਰਹੇ ਹੋ ਕਿ ਨਹੀਂ ਹੈ ਇਸ ਤਰ੍ਹਾਂ। ਫਿਰ ਉਸ ਦਾ ਜਿਹੜਾ ਭਰਾ ਹੁੰਦਾ ਉਹ ਸਮਝਾਉਂਦਾ ਹੈ ਕਿ ਇਹ ਕਿਸ ਕਾਰਨ ਬਣਨਾ ਪਿਆ ਤੈਨੂੰ ਘਰ ਜਵਾਈ, ਅਤੇ ਉਹ ਦੱਸਦਾ ਹੈ ਕਿ ਬਾਪੂ ਜੀ ਨੇ ਚਿੱਠੀਆਂ ਵਾਲੀ ਗੱਲ ਕਹੀ ਸੀ, ਇਸ ਕਰਕੇ ਇਸ ਘਰ ਵਿੱਚ ਤੈਨੂੰ ਰਹਿਣਾ ਪੈਣਾ ਹੈ। ਉਹ ਕਹਿੰਦਾ ਚਿੱਠੀਆਂ ਕਰਕੇ? ਉਹ ਕਹਿੰਦਾ ਨਾਲੇ ਬਾਪੂ ਜੀ ਨੂੰ ਤਾਂ ਮੁੱਕਿਆਂ ਨੂੰ ਪਹਿਲਾਂ ਹੀ ਬਹੁਤ ਟਾਈਮ ਹੋ ਗਿਆ। ਉਹ ਆਂਹਦਾ ਚਿੱਠੀਆਂ ਉਸ ਨੇ ਆਪਣੇ ਵਕੀਲ ਨੂੰ ਦਿੱਤੀਆਂ ਹੋਈਆਂ ਸੀ ਜੋ ਜਾਇਦਾਦ ਪਿੱਛੇ। ਫਿਰ ਉਹ ਕਹਿੰਦਾ ਹੈ ਚਲੋ ਠੀਕ ਹੈ, ਮੈਂ ਦੇਖਦਾ ਹਾਂ, ਅਤੇ ਆਪਣੀ ਭਾਬੀ ਤੋਂ ਮਾਫੀ ਮੰਗਦਾ ਹੈ ਅਤੇ ਕਹਿੰਦਾ ਹੈ ਕਿ ਮੇਰਾ ਸਾਲਾ ਵੀ ਇਹੋ ਜਿਹਾ ਹੈ, ਐਡਾ ਮੋਟਾ ਜਿਹਾ ਅਤੇ ਬੋਲਦਾ ਜਿਵੇਂ ਕਿਵੇਂ ਅਤੇ ਗੱਲਾਂ ਕਰਦੇ ਹਨ, ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ। ਉਹ ਕਹਿੰਦੀ ਜਿਸ ਬਾਰੇ ਤੂੰ ਗੱਲਾਂ ਕਰ ਰਿਹਾ ਉਹ ਮੇਰਾ ਭਰਾ ਹੈ, ਕੋਈ ਵੀ ਭੈਣ ਆਪਣੇ ਭਰਾ ਬਾਰੇ ਇਹੋ ਜਿਹੀਆਂ ਗੱਲਾਂ ਨਹੀਂ ਸੁਣ ਸਕਦੀ, ਤੂੰ ਐਵੇਂ ਨਾ ਕਰ। ਫਿਰ ਰਾਜ ਦੇਵ ਕਹਿੰਦਾ ਹੈ, ਜੋ ਕਿ ਇੰਦਰ ਹੈ, ਉਹ ਕਹਿੰਦਾ ਹੈ ਕਿ ਮੈਂ ਸੌਰੀ ਮੰਗਦਾ ਹਾਂ, ਪਰ ਹੁਣ ਦੇਖੋ ਮੈਂ ਕਿਸ ਤਰ੍ਹਾਂ ਰਵਾਂਗਾ, ਰੂਮ ਕਿਸ ਦਾ ਹੈ? ਉਹ ਕਹਿੰਦਾ ਰੂਮ ਪਹਿਲਾਂ ਤਾਂ ਸਾਡੀ ਮਾਤਾ ਜੀ ਦਾ ਸੀ ਅਤੇ ਇਸ ਟਾਈਮ ਸਾਡਾ ਹੈ ਅਤੇ ਅੱਗੇ ਦੇਖੋ ਕਿਸ ਦਾ ਹੋਏਗਾ। ਦੂਜੇ ਪਾਸੇ ਦੀਪ ਅਤੇ ਅਮਰ ਕਮਰੇ ਵਿੱਚ ਬੈਠੇ ਹੁੰਦੇ ਹਨ ਅਤੇ ਅਮਰ ਕਹਿ ਰਿਹਾ ਹੁੰਦਾ ਹੈ ਕਿ ਦੀਪ, ਤੂੰ ਇੱਕ ਗੱਲ ਨੋਟਿਸ ਕੀਤੀ ਹੈ ਕਿ ਵੇਖ ਲਾ, ਇਹ ਮੇਰੇ ਨਾਲ ਪੰਗੇ ਲੈਂਦਾ ਹੈ ਤੇਰਾ ਭਣਵਈਆ ਵੱਡਾ। ਪਹਿਲਾਂ ਤਾਂ ਉਸ ਨੂੰ ਇੰਦਰ ਨੂੰ ਉੱਥੋਂ ਮੇਰੇ ਤੋਂ ਪਾਸੇ ਕਰ ਲਿਆ ਅਤੇ ਹੁਣ ਘਰੇ ਵੀ ਅਸੀਂ ਗੱਲਾਂ ਕਰ ਰਹੇ ਸਨ ਅਤੇ ਮੇਰੇ ਕੋਲੋਂ ਖਿੱਚ ਕੇ ਲੈ ਗਿਆ। ਅਤੇ ਨਾਲੇ ਤੂੰ ਦੇਖ ਕਿਵੇਂ ਸਾਰੀ ਇੱਕ ਪਲੈਨਿੰਗ ਨਹੀਂ ਲੱਗਦੀ ਕਿ ਇੰਦਰ ਦਾ ਵਿਆਹ ਕਿੰਨੀ ਜਲਦੀ ਇੰਦਰ ਨਾਲ ਹੋ ਗਿਆ, ਮਿੰਦੋ ਦਾ ਵਿਆਹ। ਇੱਧਰ ਉਸ ਦਾ ਭਰਾ ਨੂੰ ਜੋ ਪਹਿਲੇ ਵਿਆਹ ਵਾਲੇ ਮੁੰਡੇ ਦੀ ਜਿਹਦੇ ਨਾਲ ਕੰਟੈਕਟ ਕੀਤਾ ਹੁੰਦਾ ਹੈ, ਉਸ ਦਾ ਫੋਨ ਆਇਆ ਹੁੰਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਮੈਨੂੰ ਫੋਨ ਨਾ ਕਰ ਅਤੇ ਕੋਈ ਮੈਂ ਪੈਸੇ ਨਹੀਂ ਦੇਣੇ, ਸਗੋਂ ਜਿਹੜੇ ਦਿੱਤੇ ਹੋਏ ਨੇ ਉਹ ਵੀ ਸਾਨੂੰ ਵਾਪਸ ਕਰ। ਉੱਧਰ ਹੀ ਉਸ ਦੀ ਘਰ ਵਾਲੀ ਆ ਜਾਂਦੀ ਹੈ ਅਤੇ ਕਹਿੰਦੀ ਉੱਧਰ ਜਾ ਕੇ ਇੰਦਰ ਨਾਲ ਬਹਿ ਕੇ ਕੋਈ ਗੱਲਾਂ ਗੱਲਬਾਤ ਕਰ ਲਓ, ਇਹ ਨਾ ਹੋਵੇ ਕਿ ਸਾਰੇ ਗੱਲਾਂ ਬਾਤਾਂ ਉਹਨਾਂ ਦੇ ਨਾਲ ਕਰੀਏ ਅਤੇ ਉਹਨਾਂ ਦੇ ਨਾਲ ਹੀ ਭਿੱਜ ਜਾਵੇ। ਅਤੇ ਉਹ ਕਹਿੰਦਾ, ਤੈਨੂੰ ਲੱਗਦਾ ਹੈ ਮਿੰਦੋ ਅਤੇ ਮਾਂ ਆਪਣੇ ਨਾਲ ਉਸ ਨੂੰ ਭਿੱਜਣ ਦੇਣਗੀਆਂ, ਮਿੱਠਾ ਬਣਨ ਦੇਣਗੀਆਂ? ਉਹ ਕਹਿੰਦੀ, ਜੇ ਕੋਸ਼ਿਸ਼ ਕਰੋਗੇ ਤਾਂ ਹੀ, ਹੋਰ ਹੱਥਾਂ 'ਤੇ ਹੱਥ ਧਰ ਕੇ ਤਾਂ ਕੁਝ ਵੀ ਨਹੀਂ ਮਿਲਣਾ। ਇੱਥੇ ਹੀ ਫਿਰ ਉਹ ਕਹਿੰਦਾ ਹੈ, ਠੀਕ ਹੈ, ਮੈਂ ਜਾਂਦਾ ਹਾਂ, ਉਸ ਨੂੰ ਲੈ ਕੇ ਆਉਣਾ ਹਾਂ। ਅਤੇ ਫਿਰ ਉਹ ਇੰਦਰ ਦੇ ਕਮਰੇ ਵੱਲ ਚਲਾ ਜਾਂਦਾ ਹੈ ਇੰਦਰ ਨੂੰ ਲੈਣ ਵਾਸਤੇ। ਜਦੋਂ ਉੱਥੇ ਜਾ ਕੇ ਉਸ ਨੂੰ ਮਿਲਦਾ ਹੈ ਤਾਂ ਗੱਲਾਂ ਬਾਤਾਂ ਕਰਦੇ ਹਨ, ਕਹਿੰਦੇ ਹਨ, ਆਹ ਹੈ ਤੇਰਾ ਵੱਡਾ ਸਾਲਾ ਅਤੇ ਤੇਰਾ ਇਹੀ ਤੁਹਾਡਾ ਘਰ ਬਾਰ ਵਾਲਾ ਹੈ। ਅਤੇ ਇੰਦਰ ਨੂੰ ਕਹਿੰਦੀ ਹੈ, ਤੂੰ ਜਾ ਉਸ ਦੇ ਨਾਲ ਅਤੇ ਨਾਲੇ ਉਸ ਨਾਲ ਇੰਨੇ ਮਜ਼ਾਕ ਨਾ ਕਰਿਆ ਕਰ, ਇਹ ਤੇਰਾ ਸਾਲਾ ਹੈ, ਨਾ ਕਿ ਸਾਲੀ। ਉਹ ਕਹਿੰਦੀ, ਜੇ ਤੁਸੀਂ ਮੇਰੇ, ਮੈਂ ਤਾਂ ਇੱਦਾਂ ਹੀ ਮਜ਼ਾਕ ਕਰਦਾ ਹਾਂ। ਅਤੇ ਫਿਰ ਉਸਨੂੰ ਆਪਣੇ ਕਮਰੇ ਵਿੱਚ ਲੈ ਆਉਂਦੇ ਹਨ ਅਤੇ ਫਿਰ ਕਹਿੰਦੇ ਨੇ ਕਿ ਅਸੀਂ ਤਾਂ ਬਹੁਤ ਖੁਸ਼ ਹਾਂ ਕਿ ਮਿੰਦੋ ਦਾ ਵਿਆਹ ਤੇਰੇ ਨਾਲ ਹੋ ਗਿਆ। ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ ਤਾਂ ਤੂੰ ਸਾਨੂੰ ਜ਼ਰੂਰ ਦੱਸਿਆ ਕਰ ਅਤੇ ਹਰੇਕ ਗੱਲ ਸਾਡੇ ਨਾਲ ਸ਼ੇਅਰ ਕਰਿਆ ਕਰ। ਤੈਨੂੰ ਕਿਸੇ ਵੀ ਕੰਮ ਦੀ, ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਸਾਨੂੰ ਦੱਸਿਆ ਕਰ। ਅਸੀਂ ਤੈਨੂੰ ਆਪਣਾ ਜਵਾਈ ਬਣਾ ਕੇ ਬਹੁਤ ਖੁਸ਼ ਹਾਂ। ਇਸੇ ਤਰ੍ਹਾਂ ਉਸ ਨੂੰ ਗੱਲਾਂ ਵਿੱਚ ਲੈ ਲੈਂਦੇ ਹਨ ਅਤੇ ਉਸ ਨਾਲ ਮਿੱਠੇ ਬਣਨ ਦੀ ਕੋਸ਼ਿਸ਼ ਕਰ ਰਹੇ ਹੁੰਦੇ ਹਨ। ਦੂਜੇ ਪਾਸੇ ਆਪਾਂ ਦੇਖਦੇ ਹਾਂ, ਮਨਪ੍ਰੀਤ ਦੇ ਕਮਰੇ ਵਿੱਚ ਉਸਦਾ ਘਰ ਵਾਲਾ ਜਾਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਤੂੰ ਕੀ ਕਰ ਰਹੀ ਹੈ? ਤੇਰਾ ਫਰਜ਼ ਨਹੀਂ ਬਣਦਾ ਕਿ ਉੱਥੇ ਤੂੰ ਮਿੰਦੋ ਦੇ ਪ੍ਰਾਹੁਣੇ ਕੋਲ ਜਾ ਕੇ ਬੈਠੇ ਅਤੇ ਗੱਲਾਂ ਬਾਤਾਂ ਕਰੇ। ਉਹ ਕਹਿੰਦੀ, ਮੇਰਾ ਕੋਈ ਫਰਜ਼ ਨਹੀਂ ਬਣਦਾ? ਜਦੋਂ ਤੁਸੀਂ ਕੋਈ ਮੇਰੀ ਗੱਲ ਨਹੀਂ ਸੁਣੀ ਤਾਂ ਮੈਂ ਤੁਹਾਡੀਆਂ ਗੱਲਾਂ ਕਿਉਂ ਸੁਣਾਂ? ਇਸ ਕਰਕੇ ਨਾ ਹੀ ਮੇਰਾ ਸੁਣਨ ਦਾ ਕੋਈ ਮੂਡ ਹੈਗਾ ਹੈ। ਤੁਸੀਂ ਅੱਗੇ ਹੀ ਸਾਡੇ ਸਾਰੇ ਪਲਾਨ ਉੱਤੇ ਪਾਣੀ ਫੇਰ ਦਿੱਤਾ ਹੈ। ਉਹ ਕਹਿੰਦਾ ਹੈ, ਪਹਿਲਾਂ ਤਾਂ ਪਾਣੀ ਹੀ ਫਿਰਿਆ ਹੈ, ਹੁਣ ਭਾਬੀ ਨੂੰ ਤਾਂ ਥੱਪੜ ਮਾਂ ਤੋਂ ਪਿਆ ਸੀ, ਮੈਨੂੰ ਲੱਗਦਾ ਤੈਨੂੰ ਥੱਪੜ ਹੁਣ ਮੇਰੇ ਤੋਂ ਪਵੇਗਾ। ਤੂੰ ਚੁੱਪ ਕਰਕੇ ਆਪਦੇ ਕੰਮ ਨਾਲ ਮਤਲਬ ਰੱਖਿਆ ਕਰ। ਮੇਰਾ ਜੋ ਫਰਜ਼ ਸੀ ਭਰਾ ਹੋਣ ਦੇ, ਉਹ ਮੈਂ ਨਿਭਾਇਆ ਅਤੇ ਨਿਭਾਵਾਂਗਾ। ਮੈਂ ਮਿੰਦੋ ਦਾ ਫਿਊਚਰ ਖਰਾਬ ਨਹੀਂ ਕਰ ਸਕਦਾ। ਅਤੇ ਮਨਪ੍ਰੀਤ ਕਹਿੰਦੀ ਹੈ, ਤੁਸੀਂ ਸਾਡਾ ਤਾਂ ਫਿਊਚਰ ਖਰਾਬ ਕਰ ਸਕਦੇ ਹੋ। ਫਿਰ ਇੱਧਰ ਮਿੰਦੋ ਦੇ ਕਮਰੇ ਵਿੱਚ ਦੇਵ ਆਉਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਮੈਂ ਤਾਂ ਮੇਰੇ ਨਾਲ ਬਹੁਤ ਧੱਕਾ ਹੋਇਆ ਹੈ, ਮੈਂ ਇੱਦਾਂ ਨਹੀਂ ਸੀ ਚਾਹੁੰਦਾ। ਮੈਂ ਚਾਹੁੰਦਾ ਸਾਂ ਪਹਿਲਾਂ ਫਰੈਂਡਸ਼ਿਪ ਹੋਵੇ ਅਤੇ ਫਿਰ ਹੌਲੀ ਹੌਲੀ ਵਿਆਹ ਹੋਵੇ। ਇਹ ਤਾਂ ਮੈਨੂੰ ਖੁਦ ਵੀ ਨਹੀਂ ਪਤਾ ਲੱਗਾ ਕਿ ਕਿੱਦਾਂ ਕਿਸ ਤਰ੍ਹਾਂ ਇਹ ਸਭ ਹੋ ਗਿਆ। ਮਿੰਦੋ ਕਹਿੰਦੀ, ਮੇਰੇ ਵੀ ਸਾਰੇ ਸੁਪਨੇ ਮਰ ਗਏ ਹਨ। ਉਹ ਕਹਿੰਦਾ, ਕੀ ਤੁਹਾਡਾ ਮੇਰੇ ਨਾਲ ਵਿਆਹ ਕਰਾਉਣ ਕਰਕੇ ਸੁਪਨਿਆਂ ਦੀ? ਨਹੀਂ, ਮੇਰੇ ਇਹ ਸੁਪਨੇ ਨਹੀਂ, ਤੁਸੀਂ ਤਾਂ ਸਾਡੀ ਇੱਜ਼ਤ ਰੱਖੀ ਹੈ, ਤੁਹਾਡਾ ਤਾਂ ਬਹੁਤ ਜ਼ਿਆਦਾ ਧੰਨਵਾਦ ਹੈ ਕਿ ਤੁਸੀਂ ਸਾਡੀ ਇੱਜ਼ਤ ਬਚਾ ਲਈ। ਇੱਥੇ ਹੀ ਦੋਵੇਂ ਜਣਿਆਂ ਵਿੱਚ ਦੋਸਤੀ ਹੋ ਜਾਂਦੀ ਹੈ ਅਤੇ ਫਿਰ ਕਹਿੰਦੇ ਨੇ, ਓਨਾ ਚਿਰ ਆਪਾਂ ਇਹ ਰਿਸ਼ਤਾ ਅੱਗੇ ਨਹੀਂ ਵਧਾਵਾਂਗੇ, ਨਾ ਹੀ ਕਿਸੇ ਨੂੰ ਦੱਸਾਂਗੇ। ਆਪਾਂ ਪਹਿਲਾਂ ਦੋਸਤ ਬਣਾਂਗੇ ਅਤੇ ਫਿਰ ਹੌਲੀ ਹੌਲੀ ਵਿਆਹ ਵੱਲ ਜਾਵਾਂਗੇ। ਇਸੇ ਤਰ੍ਹਾਂ ਗੱਲ ਕਰ ਇੱਥੇ ਹੀ ਖਤਮ ਹੁੰਦਾ ਹੈ ਅਤੇ ਇੱਥੇ ਹੀ ਐਪੀਸੋਡ ਖਤਮ ਹੁੰਦਾ ਹੈ। ਅੱਗੇ ਆਪਾਂ ਦੇਖਾਂਗੇ ਕੀ ਹੁੰਦਾ ਹੈ ਅਤੇ ਮਿਲਾਂਗੇ ਕੱਲ੍ਹ ਦੇ ਐਪੀਸੋਡ ਵਿੱਚ। ਧੰਨਵਾਦ ਜੀ।